ਫਿਰ ਕਲਯੁਗ ਨੇ ਕਾਲੀਆਂ ਘਟਾ ਦਾ ਰੂਪ ਧਾਰਨ ਕਰ ਲਿਆ ਅਤੇ ਮੋਹਲੇਧਾਰ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਬਿਜਲੀ ਬਹੁਤ ਚਮਕਣ ਲੱਗੀ ਤੇ ਕੰਕਰਾਂ ਦੀ ਵਰਸ਼ਾ ਹੋਣੀ ਸ਼ੁਰੂ ਹੋ ਗਈ। ਪਰ ਗੁਰੂ ਜੀ ਤੇ ਭਾਈ ਮਰਦਾਨਾ ਅਡੋਲ ਹੋ ਕੇ waheguru ji ਦਾ ਸਿਮਰਨ ਕਰਦੇ ਰਹੇ ਤੇ ਨਾਲ ਹੀ ਗੁਰੂ ਜੀ ਭਾਈ ਮਰਦਾਨੇ ਨੂੰ ਸਮਝਾਉਣ ਲੱਗੇ ਕਿ ਜਮਲੋਕ ਦਾ ਤਾਂ ਉਹਨੂੰ ਹੀ ਡਰ ਹੁੰਦਾ ਹੈ ਜੋ ਪਰਮਾਤਮਾ ਤੋਂ ਦੂਰ ਹੁੰਦਾ ਹੈ। ਸੰਤਾਂ ਨੂੰ ਤਾਂ ਉਸ ਰੱਬ ਦਾ ਸਹਾਰਾ ਹੈ ਜਿਸ ਨੇ ਪੂਰੀ ਸ੍ਰਿਸ਼ਟੀ ਨੂੰ ਬਣਾਇਆ ਹੈ। ਜਦੋਂ ਕਲਯੁਗ ਨੇ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣੇ ਤਾਂ ਉਸਨੇ ਤੂਫਾਨ ਤੋਂ ਮਾਨਵ ਦਾ ਰੂਪ ਧਾਰਨ ਕਰ ਲਿਆ ਤੇ ਗੁਰੂ ਜੀ ਦੇ ਸਾਹਮਣੇ ਆ ਗਿਆ ਤੇ ਗੁਰੂ ਜੀ ਅੱਗੇ ਦੋਨੋਂ ਹੱਥ ਜੋੜ ਕੇ ਆਖਣ ਲੱਗਾ, ਗੁਰੂ ਜੀ, ਮੈਨੂੰ ਤੁਹਾਡੀ ਮਹਿਮਾ ਦਾ ਨਹੀਂ ਸੀ ਪਤਾ, ਮੈਂ ਨਹੀਂ ਸੀ ਜਾਣਦਾ ਤੁਸੀਂ ਕੌਣ ਹੋ, ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ। ਮੈਂ ਇਸ ਧਰਤੀ ਤੇ ਇੱਕ ਉਦਾਹਰਨ ਦੇ ਰੂਪ ਵਿੱਚ ਆਇਆ ਹਾਂ, ਪਰ ਮੇਰਾ ਸਾਹਮਣਾ ਤੁਹਾਡੇ ਨਾਲ ਹੋ ਗਿਆ ਹੈ। ਹੇ ਸਤਿਗੁਰੂ ਜੀ, ਮੇਰੇ ਰਾਜ ਵਿੱਚ ਇਨਸਾਨ ਹਨੇਰੇ ਵਿੱਚ ਹੀ ਗਿਰਦਾ ਜਾ ਰਿਹਾ ਹੈ। ਝੂਠ, ਨਿੰਦਿਆ ਤੇ ਚੁਗਲੀ ਮੇਰਾ ਸੈਨਾਪਤੀ ਹੈ ਤੇ ਜੂਆ, ਸ਼ਰਾਬ ਦੇ ਬੁਰੇ ਕੰਮ ਮੇਰੀ ਫੌਜ ਹਨ। ਮੇਰੇ ਇਸ ਰਾਜ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਇਹਨਾਂ ਸਾਰਿਆਂ ਦਾ ਰਾਜ ਚੱਲਦਾ ਹੈ। ਮੇਰੇ ਰਾਜ ਵਿੱਚ ਇਨਸਾਨ ਪਰਮਾਤਮਾ ਨੂੰ ਭੁੱਲ ਕੇ ਮਾਇਆ ਦੀ ਚਪੇਟ ਵਿੱਚ ਆ ਚੁੱਕਿਆ ਹੈ ਤੇ ਕੋਈ ਵਿਰਲਾ ਵਾਂਝਾ ਹੀ ਹੈ ਜੋ ਮੇਰੀ ਇਸ ਫੌਜ ਤੋਂ ਬਚ ਪਾਇਆ ਹੈ। ਕਿਸੇ ਵੀ ਇਨਸਾਨ ਦੇ ਅੰਦਰ ਸਬਰ ਸੰਤੋਖ ਲੱਭਣਾ ਬੜਾ ਹੀ ਮੁਸ਼ਕਲ ਹੈ। ਕਰੋੜਾਂ ਵਿੱਚ ਕੁਝ ਹੀ ਇਨਸਾਨ ਹਨ ਜਿਹੜੇ ਮੇਰੇ ਇਸ ਜਾਲ ਤੋਂ ਬਚੇ ਹੋਏ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਕਿਹਾ, ਜੇਕਰ ਤੂੰ ਇਸ ਫੌਜ ਦਾ ਸਰਦਾਰ ਹੈ ਤਾਂ ਅਸੀਂ ਉਸ ਕਰਤਾਰ ਦੇ ਨੌਕਰ ਹਾਂ ਤੇ ਤੇਰਾ ਹਿਸਾਬ ਇੱਕ ਦਿਨ ਸਾਡੇ ਕੋਲ ਹੀ ਆਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਲਯੁਗ ਗੁਰੂ ਜੀ ਦੇ ਅੱਗੇ ਝੁਕ ਗਿਆ ਤੇ ਕਹਿਣ ਲੱਗਾ, ਹੇ ਸਤਿਗੁਰੂ ਜੀ, ਮੈਂ ਜਾਣਦਾ ਹਾਂ ਕਿ ਤੁਸੀਂ ਪੀਰਾਂ ਦੇ ਪੀਰ ਹੋ ਤੇ ਪਰਮਾਤਮਾ ਦਾ ਦੂਜਾ ਰੂਪ ਹੋ, ਮੇਰੇ ਤੇ ਕਿਰਪਾ ਕਰੋ। ਇਸ ਦੇ ਨਾਲ ਹੀ ਕਲਯੁਗ ਨੇ ਗੁਰੂ ਜੀ ਨੂੰ ਭੇਂਟ ਦੇਣ ਦੀ ਕੋਸ਼ਿਸ਼ ਵੀ ਕੀਤੀ ਤੇ ਕਿਹਾ, ਹੇ ਗੁਰੂ ਜੀ, ਤੁਸੀਂ ਮੇਰੇ ਕੋਲੋਂ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਲੈ ਲਓ। ਇਸ ਨਾਲ ਤੁਸੀਂ ਜਿੱਥੇ ਚਾਹੋ।